ਆਓ ਮੇਰੇ ਵੀਰ, ਜਿਹੜੇ ਵਸ਼ੀਕਰਨ ਦੇ ਇੱਛਾ ਰੱਖਦੇ ਨੇ, ਜਿਨ੍ਹਾਂ ਨੂੰ ਜਨੂੰਨ ਹੈ ਇਲਮ ਕਰਨ ਦਾ, ਜਾਂ ਗੱਦੀ ਵਾਲੇ ਵੀਰ, ਜਾਂ ਜਿਨ੍ਹਾਂ ਦਾ ਪਰਿਵਾਰ ਦੇ ਵਿੱਚ ਕੋਈ ਭਰਾ ਭੈਣ ਕੋਈ ਵੀ ਰੁੱਸਿਆ ਹੈ, ਕਹਿਣੇ ਤੋਂ ਬਾਹਰ ਹੈ, ਕਹਿਣ ਦਾ ਭਾਵ ਕੋਈ ਪਤਨੀ ਕਹਿਣੇ ਤੋਂ ਬਾਹਰ ਹੈ, ਪਤੀ ਕਹਿਣੇ ਤੋਂ ਬਾਹਰ ਹੈ, ਜਾਂ ਕੋਈ ਹੋਰ ਘਰ ਦਾ ਜੀ ਕਹਿਣੇ ਤੋਂ ਬਾਹਰ ਹੈ, ਉਹਨੂੰ ਵਸ ਕਰਨ ਵਾਸਤੇ ਤੁਹਾਡੇ ਲਈ ਮੰਤਰ ਲੈ ਕੇ ਆਇਆ। ਮੰਤਰ ਹੈ ਜਿਹੜਾ ਲੌਂਗ ਮੋਹਣੀ ਮੰਤਰ ਹੈ ਇਹ। ਜੇ ਤੁਸੀਂ ਇਹਨੂੰ ਕਰ ਲਓਗੇ ਤਾਂ ਘਰ ਦਾ ਜੀ ਜਾਂ ਕੋਈ ਬਾਹਰ ਦਾ ਜੀ, ਜਿਹਨੂੰ ਵੀ ਤੁਸੀਂ ਆਪਣੇ ਵਸ 'ਚ ਕਰਨਾ ਚਾਹੁੰਦੇ ਹੋ, ਇਹ ਕਿਸੇ 'ਤੇ ਨਜਾਇਜ਼ ਨਹੀਂ ਚਲਾਉਣਾ। ਨਜਾਇਜ਼ ਚਲਾਉਣਾ ਗਲਤ ਹੈ। ਨਜਾਇਜ਼ ਜੇ ਚੱਲ ਤਾਂ ਜਾਂਦਾ, ਪਰ ਉਹਦਾ ਜਿਹੜਾ ਆਪਣਾ ਐਂਡ ਮਾੜਾ ਹੁੰਦਾ। ਇਸ ਕਰੀਏ ਲਈ ਇਹਦਾ ਚੰਗਾ ਫਾਇਦਾ ਲਓ, ਮਾੜਾ ਫਾਇਦਾ ਕਦੇ ਨਾ ਲਓ। ਆਓ ਤੁਹਾਨੂੰ ਇੱਕ ਲੌਂਗ ਮੋਹਣੀ ਮੰਤਰ ਦੇ ਰਹੇ ਹਾਂ, ਉਸ ਤੋਂ ਬਾਅਦ ਮਠਿਆਈ ਮੰਤਰ ਦੇਵਾਂਗੇ। ਹੋਰ ਵੀ ਬਹੁਤ ਮੰਤਰ ਹੈ ਵਸ਼ੀਕਰਨ ਵਾਲੇ, ਉਹ ਤੁਹਾਨੂੰ ਦੇਵਾਂਗੇ। ਜਿਹੜਾ ਵੀ ਕੋਈ ਚਾਹਵਾਨ ਹੈ ਮੋਹਣੀ ਮੰਤਰਾਂ ਦਾ, ਬਹੁਤ ਨੇ ਮੋਹਣੀ ਮੰਤਰ, ਇੱਕ ਤੋਂ ਇੱਕ ਮੋਹਣੀ ਮੰਤਰ ਪਿਆ। ਸੋ ਆਓ ਮੋਹਣੀ ਮੰਤਰ ਤੁਹਾਨੂੰ ਦੱਸਣ ਲੱਗੇ ਹਾਂ। ਲੌਂਗ ਮੋਹਣੀ ਮੰਤਰ ਹੈ ਇਹ। ਓਮ ਨਮੋ ਆਦੇਸ਼ ਗੁਰੂ ਕਾ। ਲੌਂਗ ਲੌਂਗ ਤੂੰ ਮੇਰਾ ਭਾਈ, ਤੁਮਹਾਰੀ ਸ਼ਕਤੀ ਚਲਾਈ। ਪਹਿਲਾ ਲੌਂਗ ਰਾਤੀ ਬਾਤੀ, ਦੂਜਾ ਲੌਂਗ ਜੀਵਤ ਮਾਤੀ, ਤੀਜੀ ਲੌਂਗ ਅੰਗ ਮੇ ਰਾਖੇ, ਚੌਥੀ ਲੌਂਗ ਦੁਈ ਕਰ ਜੋੜੇ, ਚਾਰੋਂ ਲੌਂਗ ਜੋ ਮੇਰੀ ਖਾਏ। ਫਲਾਨੀ ਜਾਂ ਫਲਾਨਾ, ਜਿਹਦੇ 'ਤੇ ਵੀ ਚਲਾਣੀ ਹੈ, ਫਲਾਨੀ ਜਾਂ ਫਲਾਣਾ, ਝੱਟ ਮੇਰੇ ਪਾਸ ਆਏ। ਆਦੇਸ਼ ਦੇਵੀ ਕਾਮਰੂ ਕਮੱਖਿਆ ਦੇਵੀ ਕੀ ਦੁਹਾਈ ਫਿਰੇ। ਫਿਰ ਇੱਕ ਵਾਰੀ ਸੁਣ ਲਓ। ਓਮ ਨਮੋ ਆਦੇਸ਼ ਗੁਰੂ ਕਾ। ਲੌਂਗ ਲੌਂਗ ਤੂੰ ਮੇਰਾ ਭਾਈ, ਤੁਮਹਾਰੀ ਸ਼ਕਤੀ ਚਲਾਈ। ਪਹਿਲਾ ਲੌਂਗ ਰਾਤੀ ਬਾਤੀ, ਦੂਜਾ ਲੌਂਗ ਜੀਵਤ ਮਾਤੀ, ਤੀਜੀ ਲੌਂਗ ਅੰਗ ਮੇ ਰਾਖੇ, ਚੌਥੀ ਲੌਂਗ ਦੁਈ ਕਰ ਜੋੜੇ, ਚਾਰੋਂ ਲੌਂਗ ਜੋ ਮੇਰੀ ਖਾਏ, ਫਲਾਨੀ ਝੱਟ ਮੇਰੇ ਪਾਸ ਆਏ। ਆਦੇਸ਼ ਦੇਵੀ ਕਾਮਰੂ ਕਮੱਖਿਆ, ਆਦੇਸ਼ ਦੇਵੀ ਕਾਮਰੂ ਕਮੱਖਿਆ ਦੇਵੀ ਕੀ ਦੁਹਾਈ। ਇੱਥੇ ਤੁਸੀਂ ਫਲਾਨੀ ਜਾਂ ਫਲਾਣਾ, ਜੇ ਬੰਦੇ ਲਈ ਚਲਾਉਣਾ ਤਾਂ ਤੁਸੀਂ ਇਹ ਇੱਥੇ ਤੁਸੀਂ ਫਲਾਣੀ ਉਹ ਕਹਿ ਕੇ ਪੜ੍ਹਨਾ, ਫਲਾਣੀ ਮੇਰੇ ਪਾਸ। ਜਦੋਂ ਤੁਸੀਂ ਇਹ ਕਿਸੇ ਦੇ ਕਿ ਜਿਹਨੂੰ ਤੁਸੀਂ ਵਸ 'ਚ ਕਰਨਾ, ਉਹਦਾ ਨਾਂ ਲੈਣਾ, ਫਿਰ ਇੱਥੇ ਉਸ ਇਨਸਾਨ ਦਾ ਨਾਂ ਲੈ ਕੇ ਕਰਨਾ ਵੀ ਫਲਾਣਾ ਝੱਟ ਪੱਟ ਮੇਰੇ ਪਾਸ ਆਏ।
ਜਿਹੜੀ ਵਿਧੀ ਹੈ ਇਹਦੀ ਵਿਧੀ ਸ਼ਨੀਵਾਰ ਜਾਂ ਐਤਵਾਰ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ। ਰਾਤ ਨੂੰ 10 ਵਜੇ ਤੋਂ ਬਾਅਦ ਤੁਸੀਂ ਸ਼ੁਰੂ ਕਰ ਸਕਦੇ ਹੋ। 10 ਵਜੇ ਸ਼ੁਰੂ ਕਰ ਲਓ, 10:30 ਵਜੇ ਸ਼ੁਰੂ ਕਰ ਲਓ, ਰਾਤ ਨੂੰ ਸ਼ੁਰੂ ਕਰਨਾ ਇਹ। ਤਿੰਨ ਮਾਲਾਂ ਜਾਂ ਪੰਜ ਮਾਲਾਂ ਇਹਦੀਆਂ ਫੇਰਨੀਆਂ ਨੇ। ਮਾਤਾ ਮੋਹਣੀ ਦੇ ਨਾਂ ਦਾ ਚਿਰਾਗ ਰੋਸ਼ਨ ਕਰਨਾ ਹੈ। ਇਹ ਸ਼ੁਰੂ ਕਰਨ ਤੋਂ ਪਹਿਲਾਂ ਜਿਹੜਾ ਸਤਰੰਗੀ ਮਠਿਆਈ 1.25 ਕਿਲੋ, ਸੱਤ ਲੌਂਗ, ਸੱਤ ਲਾਚੀਆਂ, ਸੱਤ ਸੁਪਾਰੀਆਂ, ਦੋ ਮਿੱਠੇ ਪਾਨ, ਸ਼ਿੰਗਾਰ, ਨਾਰੀਅਲ ਚੁੰਨੀ ਸਮੇਤ ਇਹ ਸਭ ਸਮਾਨ ਹੈ ਜਿਹੜਾ ਤੁਸੀਂ ਪਿੱਪਲ ਦੇ ਥੱਲੇ ਰੱਖ ਸਕਦੇ ਹੋ, ਤੁਸੀਂ ਬੇਰੀ ਥੱਲੇ ਰੱਖ ਸਕਦੇ ਹੋ, ਤੁਸੀਂ ਬੇਰੀ ਥੱਲੇ ਰੱਖ ਸਕਦੇ ਹੋ ਜਾਂ ਨਹਿਰ ਦੇ ਕਿਨਾਰੇ ਸ਼ਾਮ ਨੂੰ ਤੁਸੀਂ ਇਹ ਸਮਾਨ ਜਿਹੜਾ ਉੱਥੇ ਲਾ ਕੇ ਅਰਦਾਸ ਬੇਨਤੀ ਕਰੋ ਕਿ ਹੇ ਮਾਤਾ ਮੋਹਣੀ, ਤੇਰਾ ਮੈਂ ਲੌਂਗ ਵਸ਼ੀਕਰਨ ਮੰਤਰ ਹੈ ਜਿਹੜਾ ਸਿੱਧ ਕਰਨ ਲੱਗਿਆ, ਕਿਰਪਾ ਕਰੀਂ ਮਾਤਾ, ਮੈਨੂੰ ਤੇਰੇ ਜਿਹੜੇ ਇਹ ਮੰਤਰ ਦੀ ਸਿੱਧੀ ਲੈਣ ਦੀ ਆਗਿਆ ਬਖਸ਼ਿਸ਼ ਕਰੀਂ ਅਤੇ ਮੈਨੂੰ ਦਰਸ਼ਨ ਦੀਦਾਰੇ ਦੇਈਂ, ਬਚਨ ਬਿਲਾਸ ਕਰੀਂ, ਮੈਨੂੰ ਇਸ ਮੰਤਰ ਦੀ ਸ਼ਕਤੀਆਂ ਰਿੱਧੀਆਂ ਸਿੱਧੀਆਂ ਦੇਈਂ। ਇਹ ਰੱਖ ਕੇ ਤੁਸੀਂ ਆ ਕੇ ਆਪਣਾ ਰਾਤ ਨੂੰ 10 ਵਜੇ ਤੋਂ ਬਾਅਦ ਬਹਿ ਜਾਣਾ। ਬਹਿ ਕੇ ਤਿੰਨ ਜਾਂ ਪੰਜ ਮਾਲਾ ਫੇਰਨੀਆਂ ਨੇ। ਰੋਜ਼ ਦੋ ਲੱਡੂ ਨੇ ਜਿਹੜੇ ਮਾਤਾ ਮੋਹਣੀ ਦੇ ਨਾਂ 'ਤੇ ਰੋਜ਼ ਦੋ ਲੱਡੂ ਦੇਣੇ ਨੇਗੇ। ਸੰਧੂਰ ਦੇ ਟਿੱਕੇ ਲਾ ਲਓ ਜਾਂ ਚੰਦਨ ਦਾ ਟਿੱਕਾ ਉਹਦੇ ਲੱਡੂਆਂ ਦੇ ਲਾ ਕੇ ਰੋਜ਼ ਦੋ ਲੱਡੂ ਨੇ ਜਿਹੜੇ ਤੁਸੀਂ ਦੇਣੇ ਨੇ। ਫੇਰ 21 ਦਿਨਾਂ ਦਾ ਛੀਲਾ ਹੈ, 21 ਦਿਨਾਂ ਬਾਅਦ ਫੇਰ ਇਹੀ ਸਮਾਨ ਦੇਣਾ। ਜਦੋਂ ਤੇਰੇ 21 ਦਿਨ ਹੋ ਗਏ, 21 ਦਿਨਾਂ ਬਾਅਦ ਰਾਤ ਨੂੰ ਹੀ ਸਮਾਨ ਰੱਖ ਕੇ ਆਉਣਾ ਪਿੱਪਲ ਥੱਲੇ ਜਾਂ ਬੇਰੀ ਥੱਲੇ ਜਾਂ ਨਹਿਰ ਥੱਲੇ। ਫਿਰ ਮਾਤਾ ਨੂੰ ਕਹਿ ਕੇ ਆਉਣਾ, ਮਾਤਾ, ਮੈਂ ਤੇਰੇ 21 ਦਿਨਾਂ ਦਾ ਇਹ ਛੀਲਾ ਕੀਤਾ ਹੈ, ਕਿਰਪਾ ਕਰੀਂ ਮਹਾਮਾਈ ਮਾਤਾ ਮੋਹਣੀ, ਮੈਨੂੰ ਦਰਸ਼ਨ ਦੀਦਾਰੇ ਦੇਈਂ, ਬਚਨ ਬਿਲਾਸ ਕਰੀਂ ਮੇਰੇ ਨਾਲ। ਅੱਜ ਤੋਂ ਬਾਅਦ ਜਿੱਥੇ ਵੀ ਮੈਂ ਪੜ੍ਹਾਂ ਉਹ ਮੰਤਰ ਹੈ ਜਿਹੜਾ, ਮੈਂ ਤੇਰਾ ਇਹ ਮੰਤਰ ਜਿੱਥੇ ਹੀ ਪੜ੍ਹਾਂ, ਬਸ ਉਹ ਮੇਰੇ ਜਿਹੜਾ ਹੈ ਵੱਸ ਦੇ ਵਿੱਚ ਹੋ ਜਾਵੇ। ਸੱਤ ਲੌਂਗ ਪੜ੍ਹ ਕੇ ਕਿਸੇ ਨੂੰ ਵੀ ਖਵਾ ਦਿਓ, ਪਿਆ ਦਿਓ ਚਾਹ ਦੇ ਵਿੱਚ, ਉਹ ਤੁਹਾਡੇ ਵੱਸ ਹੋ ਹੀ ਹੋਊ। ਵਾਅਦਾ ਹੈ, ਸੱਤ ਲੌਂਗ ਤੁਸੀਂ ਪੜ੍ਹ ਕੇ ਕਿਸੇ ਨੂੰ ਖਵਾ ਦੋਗੇ, ਤੁਹਾਡੇ ਵੱਸ ਹੋਏਗਾ ਹੀ ਹੋਏਗਾ। ਪਰ ਸ਼ਰਤ ਇਹ ਹੈ ਵੀ ਤੁਸੀਂ ਇਹ ਚੰਗੇ ਲਈ ਵਰਤਣਾ, ਕਿਸੇ ਮਾੜੇ ਲਈ ਨਹੀਂ ਵਰਤਣਾ ਹੈਗਾ। ਠੀਕ ਹੈ ਜੀ। ਹੋਰ ਜੇ ਕਿਸੇ ਨੇ ਪੁੱਛਣਾ ਹੋਵੇ, ਅਸੀਂ ਨੰਬਰ ਦੇਵਾਂਗੇ ਆਪਣਾ 9780921137, 9780921137 'ਤੇ ਸਾਡਾ ਦਰਬਾਰ ਹੈ, ਦਰਬਾਰ ਬਾਬਾ ਖਵਾਜਾ ਤੇ ਬਾਬਾ ਫਰੀਦ ਜੀ ਦਾ। ਸਾਨੂੰ ਮਿਲ ਵੀ ਸਕਦੇ ਹੋ ਤੁਸੀਂ ਆ ਕੇ, ਸਾਨੂੰ ਪੁੱਛ ਵੀ ਸਕਦੇ ਹੋ। ਅਸੀਂ ਆਪਣਾ ਨੰਬਰ ਵੀ ਤੁਹਾਨੂੰ ਦੇਵਾਂਗੇ। ਸੋ ਇਹ ਹੈ ਲੌਂਗ ਮੋਹਣੀ ਮੰਤਰ। ਅੱਗੇ ਮੋਹਣੀ ਮੰਤਰ ਬੜੇ ਦੇਵਾਂਗੇ ਤੁਹਾਨੂੰ, ਬੜੇ ਤਰ੍ਹਾਂ ਦੇ ਮੰਤਰ ਨੇ ਵਸ਼ੀਕਰਨ। ਸੋ ਇਹ ਮੰਤਰ ਹੈ ਮਾਤਾ ਮੋਹਣੀ ਦਾ। ਜਿਹਨੇ ਕੋਈ ਪੁੱਛਣਾ ਹੋਵੇ ਸਾਨੂੰ ਹੋਰ ਵੀ ਅਸੀਂ ਦੱਸ ਦਾਂਗੇ ਵੀ ਕਿਵੇਂ ਕਰਨਾ ਇਹ, ਸਾਡੇ ਤੋਂ ਪੁੱਛ ਸਕਦੇ ਆ। ਓਕੇ ਜੀ।